ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਰੇਪ ਦੇ। ਇਹਦੇ ਵਿੱਚ ਕਲਰ ਆਪਾਂ ਲੈ ਕੇ ਆਏ ਹਾਂ। ਇਹਦਾ ਨਿਊ ਪ੍ਰਾਈਸ ਹੈ ਜੀ, ਲੈਸ ਸੌ ਰੁਪਏ ਲੈਸ ਕੀਤਾ ਗਿਆ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਸਪੈਸ਼ਲ ਜਾਗੋ ਵਾਸਤੇ ਸੂਟ ਬਣੇ ਹੋਏ ਨੇ, ਨਾਲ ਗੋਟਾ ਪੱਤੀ ਦਾ ਕੰਮ ਕੀਤਾ ਹੈ ਲਹਿੰਗੇ ਦੇ ਉੱਪਰ, ਨਾਲ ਦੁਪੱਟਾ ਵੀ ਰੈਡੀ ਹੋਇਆ ਹੋਇਆ ਜੀ। ਤਿੰਨ ਮੀਟਰ ਦਾ ਲਹਿੰਗਾ ਆਏਗਾ ਜੀ। ਇਹ ਵਾਲੇ ਆਉਣਗੇ ਜੀ ਨੈਚੁਰਲ ਕਰੇਪ ਦੇ ਉੱਪਰ ਸੂਟ ਆਉਣਗੇ, ਬਾਟਮ ਵਰਕ ਆਏਗਾ, ਨਾਲ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ। ਇਹ ਵਾਲੇ ਆਉਣਗੇ ਜੀ Velvet ਦੇ ਉੱਤੇ ਸੂਟ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਹੈਂਡ ਵਰਕ ਦੇ ਸੂਟ ਬਣੇ ਹੋਏ ਨੇ। ਅਤੇ ਇਹ ਵਾਲੇ ਆਉਣਗੇ ਜੀ ਔਰਗੈਂਜ਼ਾ ਦੀ ਸ਼ਰਟ ਹੈਗੀ, ਬਾਟਮ ਆਏਗੀ ਜੀ ਟੈਬੀ ਸਿਲਕ ਦੀ ਅਤੇ ਨਾਲ ਚਨੌਨ ਦਾ ਦੁਪੱਟਾ ਆਏਗਾ, ਦੁਪੱਟੇ ਦੇ ਉੱਪਰ ਵੀ ਵਰਕ ਆਏਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। Velvet ਦੇ ਸੂਟ ਆਉਣਗੇ ਜੀ, ਹੈਂਡ ਵਰਕ ਨੇ, ਟੋਟਲੀ ਹੈਂਡ ਵਰਕ ਨੇ। ਇਹ ਵੀ Velvet ਦਾ ਸ਼ਰਾਰਾ ਸੂਟ ਬਣਿਆ ਹੋਇਆ ਜੀ। ਇਹ ਵਾਲੇ ਸੂਟ ਬਲੈਕ ਕਲਰ ਦਾ ਬਹੁਤ ਜ਼ਿਆਦਾ ਫੁੱਲ ਐਮਬੋਰਡਰੀ ਸ਼ਰਟ ਆਏਗੀ। ਇਹ ਵਾਲਾ ਜਾਗੋ ਵਾਸਤੇ ਸਪੈਸ਼ਲ ਫੁਲਕਾਰੀ ਸੂਟ ਰੈਡੀ ਕੀਤਾ ਹੋਇਆ ਅਤੇ ਇਹ ਵਾਲੇ ਸੂਟ ਤੁਸੀਂ ਔਡਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਪਾਰਟੀ ਵੇਅਰ ਕਲੈਕਸ਼ਨ ਹੈ ਜੀ, ਜਲਦੀ ਤੋਂ ਜਲਦੀ ਔਡਰ ਕਰੋ। ਐਂਡ ਸਾਰਿਆਂ ਦੇ ਪ੍ਰਾਈਸ ਮੈਂਸ਼ਨ ਕੀਤੇ ਹੁੰਦੇ ਨੇ, ਤਾਂ ਤੁਸੀਂ ਔਡਰ ਕਰ ਸਕਦੇ ਹੋ। ਇਹ ਵਾਲੇ ਬਨਾਰਸੀ ਬਰੋਕੇਟ ਦੀ ਸ਼ਰਟ ਆਏਗੀ ਜੀ, ਨਾਲ ਬਾਟਮ ਆਏਗੀ ਕਰੇਪ ਦੀ। ਬਹੁਤ ਜ਼ਿਆਦਾ ਸੋਹਣਾ ਇਹਨਾਂ ਦਾ ਟ੍ਰੈਂਡ ਚੱਲ ਰਿਹਾ ਇਹਨਾਂ ਸੂਟਾਂ ਦਾ। ਇਹ ਵਾਲੇ ਸੂਟ ਵੀ ਤੁਸੀਂ ਔਡਰ ਕਰ ਸਕਦੇ ਹੋ। Thank you so much, video ਦੇਖਣ ਲਈ ਧੰਨਵਾਦ।